ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ Sahib Khushi vlog। ਅੱਜ ਦਾ ਜਿਹੜਾ ਵਲੌਗ ਹੈ ਨਾ, ਬਹੁਤ ਵਧੀਆ। ਨਾਰੀਅਲ ਨਾਲ ਆਪਾਂ ਫੇਸ਼ੀਅਲ ਕਿੱਦਾਂ ਕਰ ਸਕਦੇ ਹਾਂ, ਸਕਿਨ ਨੂੰ ਬ੍ਰਾਈਟ ਬਣਾ ਸਕਦੇ ਹਾਂ, ਕਿਉਂਕਿ ਵਿੰਟਰ ਹੈ, ਵਿੰਟਰ ਵਿੱਚ ਦਹੀਂ, ਨਾਰੀਅਲ ਤੇ ਸ਼ਹਿਦ ਜਾਣੀ ਕਿ ਹਨੀ, ਇਹ ਚੀਜ਼ਾਂ, ਦੁੱਧ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਸਕਿਨ ਲਈ ਬੈਸਟ ਹੁੰਦੀਆਂ ਨੇ। ਇਹਨਾਂ ਦੇ ਫੇਸ਼ੀਅਲ ਕਿੱਦਾਂ ਕਰ ਸਕਦੇ ਆਪਾਂ, ਸਕਿਨ ਨੂੰ ਕਿੱਦਾਂ ਬ੍ਰਾਈਟ ਬਣਾ ਸਕਦੇ ਹਾਂ, ਉਹਦੇ ਲਈ ਲਿਆ ਆਪਾਂ ਇੱਕ ਨਾਰੀਅਲ ਤੇਲ ਔਰ ਲਈ ਆਪਾਂ ਚੀਨੀ, ਜਿਹੜੀ ਮੈਂ ਪੀਸ ਲਈ ਹੈ ਮਿਕਸੀ ਵਿੱਚ, ਦਰਦਰੀ ਕਰ ਲਈ ਹੈ, ਠੀਕ ਹੈ। ਤੇ ਥੋੜਾ ਜਿਹਾ ਲਿਆ ਦਹੀਂ। ਦਹੀਂ ਵਿੱਚ ਆਪਾਂ ਕੀ ਪਾਣਾ ਹੈਗਾ ਇਹ ਚੀਨੀ। ਇਹ ਚੀਨੀ ਆਪਾਂ ਤਾਂ ਪਾਉਂਦੇ ਹਾਂ, ਇੱਕ ਤਾਂ ਇਹ ਸਕਰਬ ਦੇ ਕੰਮ ਆਉਂਦੀ ਹੈ, ਦੂਸਰਾ ਇਹ ਸਕਿਨ ਨੂੰ ਬ੍ਰਾਈਟ ਬਣਾਉਂਦੀ ਹੈ, ਸਕਿਨ ਤੇ ਇੱਕ ਨਵੀਂ ਜਿਹੀ ਚਮਕ ਲੈ ਕੇ ਆਉਂਦੀ ਹੈ। ਤੇ ਤੀਸਰਾ ਜਿਹੜਾ ਹੈਗਾ ਮੇਰਾ ਫੇਵਰਟ ਨਾਰੀਅਲ ਦਾ ਤੇਲ। ਅਗਰ ਨਾਰੀਅਲ ਦਾ ਤੇਲ ਹੈ, ਨਾਰੀਅਲ ਦਾ ਪਾ ਲਓ, ਅਗਰ ਤੁਹਾਡੇ ਕੋਲ ਬਦਾਮ ਰੋਗਨ ਹੈਗਾ ਤਾਂ ਬਦਾਮ ਰੋਗਨ ਪਾ ਲਓ। ਤੇ ਇਹਦੇ ਵਿੱਚ ਪਾ ਦਿੱਤਾ ਹੈ ਅੱਧਾ ਕੁ ਚਮਚਾ ਆਪਾਂ ਨਾਰੀਅਲ ਤੇਲ, ਠੀਕ ਹੈ। ਚੀਨੀ ਪਾਈ ਹੈ, ਥੋੜੀ ਜਿਹੀ ਹੋਰ ਪਾ ਲੈਂਦੇ ਹਾਂ, ਹੱਥਾਂ ਤੇ ਵੀ ਲਗਾ ਲਵਾਂਗੇ, ਸਕਰਬ ਹੋ ਜਾਊਗਾ। ਥੋੜਾ ਜਿਹਾ ਦਹੀਂ ਲਿਆ, ਬਿਲਕੁਲ ਥੋੜਾ ਜਿਹਾ ਪਤਲਾ ਜਿਹਾ ਦਹੀਂ ਲਿਆ, ਜ਼ਿਆਦਾ ਥਿੱਕ ਵਾਲਾ ਨਹੀਂ ਲਿਆ ਹੈਗਾ। ਤੇ ਇਹ ਚੀਜ਼ ਦਾ ਦੇਖੋ, ਨਾਲ ਹੀ ਸਕਰਬ ਦੇ ਕੰਮ ਆ ਜਾਣੀ ਹੈ ਤੇ ਨਾਲ ਹੀ ਆਪਣੇ ਆ ਜਾਣੀ ਇਹ ਫੇਸ਼ੀਅਲ ਦੇ ਕੰਮ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਫੇਸ ਨੂੰ ਚੰਗੀ ਤਰ੍ਹਾਂ ਕਰ ਲੈਣਾ ਵਾਸ਼। ਤੁਸੀਂ ਬੁੱਲਾਂ ਤੇ, ਚਿਹਰੇ ਤੇ, ਹੱਥਾਂ ਤੇ, ਪੈਰਾਂ ਤੇ ਤੁਸੀਂ ਇਸ ਤਰੀਕੇ ਨਾਲ ਇਹਦੀ ਮਸਾਜ ਕਰਨੀ ਹੈ। ਬਹੁਤ ਵਧੀਆ, ਤੁਸੀਂ ਕਰਕੇ ਦੇਖਿਓ। ਚਿਹਰੇ ਦੀ ਖੁਸ਼ਕੀ, ਚਿਹਰੇ ਦੀ ਡਲਨੈਸ, ਚਿਹਰੇ ਦਾ ਰੰਗਤ ਜਿਹੜੀ ਕਾਲੀ ਹੋਈ ਹੁੰਦੀ ਹੈ ਉਹ ਠੀਕ ਹੋ ਜਾਏਗੀ। ਚਿਹਰੇ ਤੇ ਕਿਸੇ ਵੀ ਪ੍ਰਕਾਰ ਦੇ ਦਾਗ ਧੱਬੇ ਨੇ, ਕੁਝ ਵੀ ਹੈਗਾ, ਸਾਰਾ ਹੀ ਰਿਮੂਵ ਕਰ ਦੇਗੀ। ਹਾਂਜੀ, ਇੱਕ ਮੈਨੂੰ ਕਮੈਂਟ ਆਇਆ ਸੀਗਾ 10ਵੀਂ ਦੇ ਸਟੂਡੈਂਟ ਦਾ, ਉਹਨਾਂ ਨੇ ਪੁੱਛਿਆ ਸੀ ਵੀ ਆਪਾਂ ਜਦੋਂ ਫੇਸ ਵਾਸ਼ ਕਰਦੇ ਹਾਂ, ਕਿਸ ਸਰਕਲ ਮੋਸ਼ਨ ਵਿੱਚ ਆਪਾਂ ਕਰਦੇ ਹਾਂ ਫੇਸ ਵਾਸ਼ ਨੂੰ ਕਰ ਸਕਦੇ ਹਾਂ। ਫੇਸ ਵਾਸ਼ ਕਰਨਾ ਹੋਵੇ, ਚਾਹੇ ਤੁਸੀਂ ਮਸਾਜ ਕਰਨੀ ਹੋਵੇ, ਤੁਸੀਂ ਇਸ ਤਰੀਕੇ ਨਾਲ ਕਲੋਕਵਾਈਜ਼ ਕਰਨਾ ਹੈ, ਠੀਕ ਹੈ, ਇਸ ਤਰੀਕੇ ਨਾਲ।
ਇਸ ਤਰੀਕੇ ਨਾਲ ਤੁਸੀਂ ਅਗਰ ਤੁਸੀਂ ਜਦੋਂ ਤੁਸੀਂ ਕਰੀਮ ਲਗਾਉਂਦੇ ਹੋ ਨਾ, ਤੁਸੀਂ ਕਈ ਵਾਰ ਐਦਾਂ ਲਗਾ ਲੈਂਦੇ ਨੇ, ਹੈ ਨਾ, ਐਦਾਂ ਇਸ ਤਰੀਕੇ ਨਾਲ ਨਹੀਂ ਲਗਾਉਣੀ ਹੈਗੀ, ਇਸ ਤਰੀਕੇ ਨਾਲ ਲਗਾਉਣੀ ਹੈ। ਮਸਾਜ ਕਰਨੀ ਹੈ ਤਾਂ ਇਸ ਤਰੀਕੇ ਨਾਲ ਕਰਨੀ ਹੈ, ਫੇਸ ਪੈਕ ਦੀ ਮਸਾਜ ਕਰਨੀ ਹੈ ਤਾਂ ਇਸ ਤਰੀਕੇ ਨਾਲ ਕਰਨੀ ਹੈ। ਕੋਈ ਵੀ ਮਸਾਜ ਕਰਨੀ ਹੈ ਜਾਂ ਸਕਰਬ ਕਰਨਾ ਹੈ, ਤੁਸੀਂ ਇਸ ਤਰੀਕੇ ਨਾਲ ਉੱਪਰ ਦੀ ਕਰਨਾ, ਠੀਕ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਸਾਜ ਹੋ ਗਈ ਹੈ, ਚਿਹਰਾ ਦੇਖ ਲਓ ਬਿਲਕੁਲ ਸੌਫਟ ਹੋ ਗਿਆ, ਜਿਵੇਂ ਬੇਬੀ ਬੱਚੇ ਦਾ ਹੁੰਦਾ ਹੈ। ਦੇਖੋ ਕਿੰਨਾ ਪਿਆਰਾ ਚਿਹਰਾ ਹੋ ਗਿਆ, ਬਿਲਕੁਲ ਹੀ ਚਿਹਰੇ ਦੀ ਜਿਹੜੀ ਹੁੰਦੀ ਹੈ ਨਾ ਖੁਸ਼ਕੀ ਸਾਰੀ ਠੀਕ ਹੋ ਗਈ ਹੈ। ਇਸ ਤਰੀਕੇ ਨਾਲ ਤੁਸੀਂ 10-15 ਮਿੰਟ ਇਹਨੂੰ ਲਗਾ ਕੇ ਮਸਾਜ ਕਰ ਲੈਣੀ ਹੈ, ਸਕਰਬ ਵੀ ਹੋ ਜਾਂਦਾ ਹੈ ਤੇ ਤੁਹਾਡਾ ਫੇਸ਼ੀਅਲ ਵੀ ਹੋ ਜਾਂਦਾ ਹੈ, ਠੀਕ ਹੈ। ਤੁਸੀਂ ਇਹਨੂੰ ਹਫਤੇ ਵਿੱਚ 3-4 ਵਾਰੀ ਕਰ ਸਕਦੇ ਹੋ, ਰੋਜ਼ਾਨਾ ਵੀ ਕਰ ਸਕਦੇ ਹੋ, ਕਿਉਂਕਿ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਨਾਰੀਅਲ ਦੇ ਤੇਲ ਵਿੱਚ ਮਿਕਸ ਕਰਕੇ ਰੱਖ ਸਕਦੇ ਹੋ ਤੇ ਤੁਸੀਂ ਇਸ ਤਰੀਕੇ ਨਾਲ ਲਗਾ ਕੇ ਮਸਾਜ ਕਰ ਸਕਦੇ ਹੋ। 15 ਮਿੰਟ ਆਪਣੇ ਚਿਹਰੇ ਦੀ ਇਸ ਤਰੀਕੇ ਨਾਲ ਮਸਾਜ ਕਰੋ, ਤੁਹਾਡੇ ਜਿਹੜੇ ਰਿੰਕਲ ਨੇ ਉਹ ਵੀ ਨਹੀਂ ਪੈਣ ਲੱਗੇ, ਛਾਈਆਂ ਨੇ ਉਹ ਵੀ ਠੀਕ ਹੋ ਜਾਣਗੀਆਂ, ਪਿਗਮੈਂਟੇਸ਼ਨ ਹੈ ਲਾਈਟ ਹੋ ਜਾਏਗੀ ਹੌਲੀ ਹੌਲੀ। ਕੋਈ ਵੀ ਚੀਜ਼ ਹੈ ਨਾ, ਉਹਨੂੰ ਟਾਈਮ ਦੇਈਦਾ ਹੈ ਨਾ, ਇਹ ਹੁੰਦੀਆਂ ਨੈਚੁਰਲ ਚੀਜ਼ਾਂ। ਕਈ ਵਾਰ ਹੁੰਦਾ ਕਿ ਕਈ ਕਹਿ ਦਿੰਦੇ ਨੇ ਵੀ ਸਾਨੂੰ ਫਰਕ ਨਹੀਂ ਪਿਆ, ਇੱਕ ਵਾਰ ਨਾਲ ਨਹੀਂ ਫਰਕ ਪੈਂਦਾ ਹੈਗਾ। ਤੁਸੀਂ ਇਹਨੂੰ ਲਗਾਤਾਰ ਕਰਕੇ ਦੇਖੋ, ਫਿਰ ਤੁਹਾਨੂੰ ਰਿਜ਼ਲਟ ਮਿਲੇਗਾ, ਠੀਕ ਹੈ। ਆਹ ਦੇਖੋ, ਬਿਲਕੁਲ ਚਿਹਰਾ ਬਿਲਕੁਲ ਹੀ ਬਹੁਤ ਹੀ ਵਧੀਆ ਸੌਫਟ ਹੋ ਗਿਆ ਹੈ। ਤੇ ਹੁਣ ਇਹਨੂੰ ਮੈਂ ਵਾਸ਼ ਕਰ ਲਵਾਂਗੀ ਸਿੰਪਲ ਪਾਣੀ ਨਾਲ, ਕੋਈ ਵੀ ਸਾਬਣ, ਕੋਈ ਵੀ ਫੇਸ ਵਾਸ਼ ਨਹੀਂ ਲਗਾਉਣਾ ਹੈਗਾ। ਤੇ ਇਹ ਵਾਲਾ ਫੇਸ਼ੀਅਲ ਤੁਸੀਂ ਜ਼ਰੂਰ ਕਰਕੇ ਟਰਾਈ ਜ਼ਰੂਰ ਕਰਨਾ, ਕਰਿਆ ਕਰੋ, ਡੇਲੀ ਕਰਿਆ ਕਰੋ। ਬੱਚੇ ਵੀ ਤੁਹਾਡੇ ਕਰਨ, ਤੁਸੀਂ ਵੀ ਕਰ ਸਕਦੇ ਹੋ, ਕਿਸੇ ਵੀ ਏਜ ਵਾਲੇ ਇਹ ਵਾਲਾ ਫੇਸ਼ੀਅਲ ਕਰ ਸਕਦੇ ਨੇ, ਕਿਉਂਕਿ ਜਿਹੜਾ ਤੇਲ ਹੁੰਦਾ ਏ ਤੁਹਾਨੂੰ ਪਤਾ ਸਕਿਨ ਲਈ ਬਹੁਤ ਵਧੀਆ ਹੁੰਦਾ, ਇੱਕ ਮੋਇਸਚਰਾਈਜ਼ਰ ਦਾ ਕੰਮ ਕਰਦਾ ਹੈ, ਸਕਿਨ ਦੀ ਖੁਸ਼ਕੀ, ਸਕਿਨ ਦੀ ਕੋਈ ਵੀ ਡਲਨੈਸ ਹੁੰਦੀ ਹੈ, ਸਾਰੀ ਹੀ ਠੀਕ ਕਰ ਦਿੰਦਾ ਹੈ, ਰੰਗਤ ਨਿਖਾਰਦਾ ਹੈ ਤੇ ਫੇਸ ਨੂੰ ਇੱਕਦਮ ਕਲੀਨ ਬਣਾ ਦਿੰਦਾ, ਠੀਕ ਹੈ। ਅਗਰ ਕੋਈ ਵੀ ਆਪਾਂ ਮਤਲਬ ਕਿ ਮੇਕਅਪ ਕਰਦੇ ਆ ਤੇ ਆਪਣਾ ਚਿਹਰਾ ਬਿਲਕੁਲ ਹੀ ਉਹ ਨਹੀਂ ਹੋਵੇਗਾ, ਜਦੋਂ ਮੈਂ ਫਾਊਂਡੇਸ਼ਨ ਲਗਾਉਂਦੇ ਉਹ ਜੰਮ ਜਾਂਦਾ ਜਾਂ ਫੇਸ ਪਾਊਡਰ ਲਗਾਉਂਦੇ ਉਹ ਜੰਮ ਜਾਂਦਾ, ਬਿਲਕੁਲ ਨਹੀਂ ਜੰਮੇਗਾ, ਕੋਈ ਕਰੀਮ ਨਹੀਂ ਜੰਮੇਗੀ। ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਫੇਸ਼ੀਅਲ ਕਰ ਸਕਦੇ ਹੋ। ਸਿਰਫ ਚੀਨੀ ਹੈਗੀ ਹੈ, ਨਾਰੀਅਲ ਦਾ ਤੇਲ ਹੈਗਾ ਹੈ ਔਰ ਥੋੜ੍ਹੀ ਜਿਹੀ ਦਹੀਂ ਹੈਗੀ। ਦਹੀਂ ਨਹੀਂ ਪਾ ਸਕਦੇ ਤਾਂ ਦੁੱਧ ਪਾ ਲਓ, ਠੀਕ ਹੈ। ਤਿੰਨ ਚੀਜ਼ਾਂ ਮਿਕਸ ਕਰਕੇ ਤੇ ਤੁਸੀਂ ਇਸ ਤਰੀਕੇ ਨਾਲ ਫੇਸ਼ੀਅਲ ਕਰ ਸਕਦੇ ਹੋ। ਦੇਖ ਲਓ, ਸਕਿਨ ਬਹੁਤ ਹੀ ਚਮਕ ਗਈ, ਬਹੁਤ ਬ੍ਰਾਈਟ ਹੋ ਗਈ ਸਕਿਨ।
ਸਰਦੀਆਂ ਵਿੱਚ ਹਮੇਸ਼ਾ ਆਪਣੇ ਚਿਹਰੇ ਨੂੰ ਇਸ ਤਰੀਕੇ ਨਾਲ ਖੂਬਸੂਰਤ ਰੱਖੋ। ਛੋਟੇ ਛੋਟੇ ਇਹ ਮਤਲਬ ਕਿ ਆਪਣੇ ਕਿਚਨ ਵਿੱਚ ਹੀ ਸਾਰਾ ਸਮਾਨ ਹੁੰਦਾ ਜਿਹੜਾ ਮਿਲ ਜਾਂਦਾ ਹੈ, ਜਿਹੜਾ ਆਪਣੇ ਚਿਹਰੇ ਨੂੰ ਨਿਖਾਰਦਾ ਹੈ। ਕਿਤੇ ਹੋਇਆ ਨਹੀਂ ਦੂਰੋਂ ਲੈ ਕੇ ਆਉਣਾ ਹੈ ਜਾਂ ਸਪੈਸ਼ਲ ਲੈ ਕੇ ਆਉਣਾ, ਆਪਣੇ ਘਰੇ ਹੀ ਹੁੰਦਾ ਹੈ ਡੇਲੀ ਇਹ ਵਾਲਾ ਸਮਾਨ ਜਿਹੜਾ ਆਪਾਂ ਸਕਿਨ ਵਾਸਤੇ ਇਸਤੇਮਾਲ ਕਰਦੇ ਆ। ਤੇ ਲਓ ਜੀ, ਅੱਜ ਦਾ ਫੇਸ਼ੀਅਲ ਅਗਰ ਤੁਹਾਨੂੰ ਥੋੜਾ ਜਿਹਾ ਵੀ ਚੰਗਾ ਲੱਗਾ ਹੋਵੇ, ਥੋੜਾ ਜਿਹਾ ਵੀ ਵਧੀਆ ਲੱਗਾ ਹੋਵੇ, ਤੇ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ। ਸਾਡੇ ਇੱਥੇ ਥੋੜੀ ਆਵਾਜ਼ ਜੀ ਆ ਰਹੀ ਹੈ, ਕੰਮ ਚੱਲ ਰਿਹਾ ਗਲੀ ਵਿੱਚ, ਇਸ ਕਰਕੇ ਅਗਰ ਕੋਈ ਡਿਸਟਰਬ ਹੋਈ ਹੋਵੇ ਚੀਜ਼ ਤਾਂ ਸੋਰੀ। ਤੇ ਬਾਕੀ ਇਸ ਤਰੀਕੇ ਨਾਲ ਤੁਸੀਂ ਵੀਡੀਓ ਰੋਜ਼ ਤੁਸੀਂ ਦੇਖਿਆ ਕਰੋ, ਰੋਜ਼ ਨਵੇਂ ਨਵੇਂ ਆਪਾਂ ਤੁਹਾਨੂੰ ਦੱਸਦੇ ਹਾਂ। ਤੁਹਾਡੇ ਕਿਚਨ ਵਿੱਚ ਹੀ ਸਮਾਨ ਹੁੰਦਾ, ਇਹ ਨਹੀਂ ਹੁੰਦਾ ਕਿ ਆਪਾਂ ਨੂੰ ਬਾਹਰੋਂ ਲੈ ਕੇ ਆਉਣਾ ਹੈ ਸਪੈਸ਼ਲ ਜਾਂ ਵੀ ਪੈਸੇ ਲੱਗਦੇ ਆ ਜ਼ਿਆਦਾ, ਬਿਲਕੁਲ ਵੀ ਨਹੀਂ ਹੈਗਾ ਇਹ ਕੰਮ। ਘਰੇ ਹੀ ਆਪਣਾ ਇਹ ਛੋਟਾ ਛੋਟਾ ਸਮਾਨ ਜਿਹੜਾ ਇਸ ਤਰੀਕੇ ਨਾਲ ਤੁਸੀਂ ਇਸਤੇਮਾਲ ਕਰ ਸਕਦੇ ਹੋ। ਬਸ ਇਸਤੇਮਾਲ ਕਰਨ ਦਾ ਢੰਗ ਆਉਣਾ ਚਾਹੀਦਾ, ਬਾਕੀ ਹਰ ਚੀਜ਼ ਆਪਣੇ ਘਰੇ ਹੀ ਅਵੇਲੇਬਲ ਹੁੰਦੀ ਹੈ। ਤੇ ਲਓ ਜੀ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਇੱਕ ਨਈ ਰੈਮਡੀ ਨਾਲ, ਇੱਕ ਨਏ ਦਿਨ ਨਾਲ, ਇੱਕ ਨਏ ਫੇਸ ਪੈਕ ਨਾਲ, ਜਿਹੜਾ ਕਿ ਤੁਹਾਡੇ ਚਿਹਰੇ ਨੂੰ ਬ੍ਰਾਈਟ ਬਣਾਵੇਗਾ। ਇੰਨੇ ਇੰਨੇ ਜਿਹੜੇ ਆਪਾਂ ਪੈਸੇ ਲਗਾਉਂਦੇ ਹਾਂ ਜਾ ਕੇ ਪਾਰਲਰਾਂ 'ਚ, ਉਹਨਾਂ ਤੋਂ ਛੁਟਕਾਰਾ ਮਿਲੇਗਾ। ਤੁਸੀਂ ਘਰੇ ਹੀ ਸਭ ਕੁਝ ਕਰ ਸਕਦੇ ਹੋ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।